ਹਾਂ ਸਰ, ਕੀ ਨਾਮ ਹੈ ਜੀ, ਕਿਹੜਾ ਥਾਣਾ ਆਪਣਾ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਮੁੱਖ ਅਫਸਰ ਥਾਣਾ ਕਲਾਂਟ ਕਲੋਨੀ ਬਠਿੰਡਾ।
ਇੱਕ ਮੋਟਰਸਾਈਕਲ ਫੜਿਆ, ਕੀ ਮਾਮਲਾ?
ਮਾਨਯੋਗ ਸੀਨੀਅਰ ਕਪਤਾਨ ਪੁਲਿਸ ਬਠਿੰਡਾ ਮੈਡਮ ਅਮਨੀਤ ਕੌਂਡਲ IPS ਜੀ ਦੇ ਸਖਤ ਦਿਸ਼ਾ ਨਿਰਦੇਸ਼ ਹੈ ਵੀ ਜਿਹੜੇ ਮਾੜੇ ਅਨਸਰ ਹੈ ਸਮਾਜ ਦੇ, ਉਹਨਾਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਸ ਤਹਿਤ ਹੀ ਕੱਲ੍ਹ ਸਾਡੇ ਜਿਹੜੇ ਚੌਂਕੀ ਇੰਚਾਰਜ ਹੈ ਚੌਂਕੀ ਵਰਧਮਾਨ ਸਬ ਇੰਸਪੈਕਟਰ ਜਗਸੀਰ, ਉਹਨਾਂ ਦੀ ਟੀਮ ਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਕਿ ਸਾਗਰ ਨਾਂ ਦਾ ਵਿਅਕਤੀ ਹੈ ਜਿਹੜਾ ਜੋਗੀ ਨਗਰ ਦਾ ਰਹਿਣ ਵਾਲਾ ਹੈ, ਉਹ ਤੇ ਜਿਸ ਤੇ ਪਹਿਲਾਂ ਵੀ ਜਿਹੜੇ ਚੋਰੀ ਦੇ ਮੁਕੱਦਮੇ ਦਰਜ ਹੈ ਤੇ ਹੁਣ ਵੀ ਜਿਹੜਾ ਹੈਗਾ ਉਹ ਚੋਰੀ ਦੇ ਮੋਟਰਸਾਈਕਲ ਨਾਲ ਏਰੀਆ 'ਚ ਘੁੰਮ ਰਿਹਾ, ਜਿਸ ਤੇ ਮੁਕੱਦਮਾ ਨੰਬਰ 299 ਅੰਡਰ ਸੈਕਸ਼ਨ 303 ਸਬਸੈਕਸ਼ਨ 2 BNS ਥਾਣਾ ਕਨਾਲ ਕਲੋਨੀ ਦਰਜ ਰਜਿਸਟਰ ਕੀਤਾ ਗਿਆ ਤੇ ਇਸ ਮੁਕੱਦਮੇ ਦੀ ਜਿਹੜੀ ਤਫਤੀਸ਼ ਅਮਲ ਵਿੱਚ ਲਿਆਂਦੀ ਗਈ, ਜਿਸ ਤੇ ਦੌਰਾਨੇ ਤਫਤੀਸ਼ ਸਾਗਰ ਜੋ ਇਸ ਮੁਕੱਦਮੇ ਦਾ ਦੋਸ਼ੀ ਸੀ, ਉਹਨੂੰ ਇੱਕ ਚੋਰੀ ਦੇ ਮੋਟਰਸਾਈਕਲ ਨਾਲ ਜਿਹੜਾ ਗ੍ਰਿਫਤਾਰ ਕੀਤਾ ਗਿਆ ਸੀ, ਜਿਸ ਤੇ ਦੌਰਾਨੇ ਜਿਹੜਾ ਇਹਦਾ ਉਹਦੀ ਪੁੱਛਗਿੱਛ ਤੇ ਇੰਕਸ਼ਾਫ ਤੇ ਜਿਹੜੇ ਹੈਗੇ ਚਾਰ ਹੋਰ ਮੋਟਰਸਾਈਕਲ ਇਸ ਮੁਕੱਦਮੇ 'ਚ ਉਸ ਪਾਸੋਂ ਰਿਕਵਰ ਕੀਤੇ ਗਏ ਹੈ ਤੇ ਇਸ ਮੁਕੱਦਮੇ 'ਚ ਹੁਣ ਤੱਕ ਕੁੱਲ ਜਿਹੜੇ ਹੈ ਪੰਜ ਜਿਹੜੇ ਮੋਟਰਸਾਈਕਲ ਰਿਕਵਰ ਕੀਤੇ ਜਾ ਚੁੱਕੇ ਹੈ ਤੇ ਮੁਕੱਦਮੇ ਦੀ ਤਫਤੀਸ਼ ਜਾਰੀ ਹੈ।
ਇਹ ਕਿੰਨੇ ਮਾਮਲੇ ਤੇ ਦਰਜ ਨੇ ਪਹਿਲਾਂ, ਕਿਹੜੇ ਕਿਹੜੇ ਥਾਣੇ 'ਚ?
ਇਹਦੇ ਜਿਹੜਾ ਹੈਗਾ ਵੱਖ-ਵੱਖ ਥਾਣਿਆਂ 'ਚ ਤੇ ਵੱਖ-ਵੱਖ ਜਿਹੜੇ ਚੋਰੀ ਤੇ ਹੋਰ ਜਿਹੜੀਆਂ ਧਾਰਾਵਾਂ ਤਹਿਤ ਕੁੱਲ ਜਿਹੜੇ 10 ਮੁਕੱਦਮੇ ਦਰਜ ਹੈ ਤੇ ਇਹਨੂੰ ਅੱਜ ਅਸੀਂ ਜਿਹੜਾ ਮਾਨਯੋਗ ਅਦਾਲਤ ਵਿੱਚ ਪੇਸ਼ ਕਰਕੇ ਤੇ ਇਹਦਾ ਰਿਮਾਂਡ ਹਾਸਲ ਕਰਕੇ ਹੋਰ ਡੂੰਘਾਈ ਨਾਲ ਪੁੱਛਗਿੱਛ ਕੀਤੀ ਜਾਊਗੀ, ਤਾਂ ਜੋ ਇਹਦੇ ਨਾਲ ਹੋਰ ਵੀ ਜੋ ਕੋਈ ਮੈਂਬਰ ਇਹਦੇ ਗਰੁੱਪ ਦਾ ਜਿਹੜਾ ਜੁੜਿਆ ਹੋਇਆ ਹੈਗਾ, ਉਹਦੇ ਖਿਲਾਫ ਵੀ ਜਿਹੜੀ ਹੈਗੀ ਆ ਕੋਈ ਨਾਮ ਸਾਹਮਣੇ ਆਉਂਦਾ, ਉਹ ਖਿਲਾਫ ਵੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਊ।